ਬਰੈਂਪਟਨ ਦੀ ਆਬਾਦੀ ਪਿਛਲੇ ਕੁਝ ਸਾਲਾਂ ਵਿੱਚ ਤੇਜ਼ੀ ਨਾਲ ਵਧੀ ਹੈ, ਜਿਸ ਦਾ ਅਸਰ ਕਮਿਊਨਿਟੀ ਸੈਂਟਰਸ ਤੇ ਉਹਨਾਂ ਦੀਆਂ ਸੇਵਾਵਾਂ ਤੇ ਵੀ ਨਜ਼ਰ ਆਉਂਦਾ ਹੈ। ਇਸ ਕਰਕੇ ਬਰੈਂਪਟਨ ਦੇ ਵਿੱਚ ਕਈ ਕਮਿਊਨਿਟੀ ਸੈਂਟਰਸ ਦੇ ਪ੍ਰੋਜੈਕਟਸ ਸ਼ੁਰੂ ਕੀਤੇ ਜਾ ਰਹੇ ਹਨ, ਜਿਵੇਂ ਕਿ ਤੁਸੀਂ ਮੇਰੇ ਪਿੱਛੇ ਦੇਖ ਹੀ ਸਕਦੇ ਹੋ ਕਿ ਗੋਰ ਮੈਡੋਜ਼ ਕਮਿਊਨਿਟੀ ਸੈਂਟਰ ਦੇ ਬਾਹਰ ਇੱਕ ਪਾਰਕ ਲਈ ਕੰਸਟਰਕਸ਼ਨ ਸ਼ੁਰੂ ਕੀਤੀ ਗਈ ਹੈ।
ਸੋ ਇਹ ਸਾਰੇ ਪ੍ਰੋਜੈਕਟ ਦੇ ਵਿੱਚ ਤਿੰਨ ਕ੍ਰਿਕਟ ਪਿਚਸ ਆਉਣੀਆਂ। ਉਹਨਾਂ ਦੇ ਵਿੱਚੋਂ ਇੱਕ cricket pitch world class level quality ਦੀ ਹੋਊਗੀ, ਜਿਹਦੇ ਉੱਤੇ ਬਰਮ ਬਣਿਆ ਹੋਊਗਾ। ਤੁਸੀਂ ਉੱਥੇ ਬੈਠ ਕੇ ਗ੍ਰਾਸ ਉੱਤੇ ਆਪਣੀ ਕੁਰਸੀ ਲੈ ਕੇ ਆ ਕੇ ਤੁਸੀਂ ਗੇਮਸ ਦੇਖ ਸਕਦੇ ਹੋ, ਜਿਸ ਤਰੀਕੇ ਦੇ ਨਾਲ ਸਾਨੂੰ ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਵਿੱਚ ਕ੍ਰਿਕਟ ਦੇਖਣ ਨੂੰ ਮਿਲਦੀ ਹੈਗੀ ਹੈ, very traditional, very classic. ਸੋ ਉੱਦਾਂ ਦੀਆਂ ਤਿੰਨ ਗਰਾਊਂਡਾਂ ਉੱਥੇ ਬਣ ਰਹੀਆਂ ਹੈਗੀਆਂ। ਔਨ ਟਾਪ that ਉੱਥੇ ਜਿਹੜੀਆਂ soccer ਦੀ ਪਿਚਸ ਆ, ਉਹ ਵੀ ਬਣਾ ਰਹੇ ਹੈਗੇ ਆ, so that we have world class soccer. Soccer ਦੇ ਐਥਲੀਟਸ ਕੈਨੇਡਾ ਦੇ ਵਿੱਚੋਂ ਬਹੁਤ ਮਸ਼ਹੂਰ ਹੈਗੇ ਆ ਫਰਮ ਸਿਟੀ ਆਫ ਬਰੈਂਪਟਨ। ਆਪਾਂ ਚਾਹੁੰਦੇ ਹਾਂ ਉਹ ਵੀ ਸਪੋਰਟਸ ਨੂੰ ਬੜਾਵਾ ਦੇਣ ਦੇ ਲਈ।
ਰੀਜਨਲ ਕਾਉਂਸਲਰ ਗੁਰਪ੍ਰਤਾਪ ਤੂਰ ਦੱਸਦੇ ਹਨ ਕਿ ਕਮਿਊਨਿਟੀ ਸੈਂਟਰ ਦੇ ਬਾਹਰ 100 ਏਕੜ ਤੋਂ ਵੱਧ ਜ਼ਮੀਨ ਤੇ ਬਣਨ ਵਾਲੀ ਇਸ ਪਾਰਕ ਵਿੱਚ 9 ਟੈਨਿਸ ਕੋਰਟ ਵੀ ਸ਼ਾਮਲ ਹੋਣਗੇ, ਜਿੱਥੇ ਜਾ ਕੇ ਸਾਲ ਦੇ ਕਿਸੇ ਵੀ ਸਮੇਂ ਖਿਡਾਰੀ ਟੈਨਿਸ ਖੇਡ ਸਕਣਗੇ ਤੇ ਕੋਚਿੰਗ ਲਈ ਟੈਨਿਸ ਅਕੈਡਮੀ ਦਾ ਵੀ ਪ੍ਰਬੰਧ ਕੀਤਾ ਜਾ ਰਿਹਾ ਹੈ। ਇਸ ਨਵੀਂ ਪਾਰਕ ਲਈ ਪਹੁੰਚ ਕੈਸਲਮੋਰ ਰੋਡ ਤੋਂ ਵੀ ਦਿੱਤੀ ਜਾਵੇਗੀ ਤੇ ਪਾਰਕਿੰਗ ਨੂੰ ਵੀ ਵੱਡਾ ਕੀਤਾ ਜਾਵੇਗਾ। ਬਰੈਂਪਟਨ ਵਿੱਚ ਵੱਡੀ ਗਿਣਤੀ ਵਿੱਚ ਨੌਜਵਾਨ ਰਹਿੰਦੇ ਹਨ, ਜੋ ਕਿ ਕਸਰਤ ਲਈ ਜਿਮ ਜਾਣਾ ਪਸੰਦ ਕਰਦੇ ਨੇ ਤੇ ਕ੍ਰਿਕਟ ਤੇ soccer ਵੀ ਪੂਰੇ ਉਤਸ਼ਾਹ ਨਾਲ ਖੇਡਣਾ ਪਸੰਦ ਕਰਦੇ ਹਨ।
I love to play cricket, so I will definitely visit when the cricket pitch will be get ready.
आपको लगता है कि ऐसे कम्युनिटी सेंटर्स ब्रैम्पटन में और बनने चाहिए, ब्रैम्पटन के लोगों को और ज़रूरत है इनकी?
हाँ, बहुत ज़्यादा ज़रूरत है, क्योंकि यहाँ पे समटाइम्स भीड़ भी हो जाती है बाहर। सुबह मैं 5 बजे आ गया था, तो यहाँ अब वैसे विंटर आने, सर्दी आने लगी है, तो बाहर नहीं घूमा जाता। तो यहाँ पे बुजुर्ग, बच्चे सब अंदर घूमते हैं, तो भीड़ हो जाती है।
ਇਸ ਦੇ ਨਾਲ ਨਾਲ ਕਈਆਂ ਨੇ ਇਹ ਵੀ ਕਿਹਾ ਕਿ ਵੱਖੋ-ਵੱਖ ਖੇਡਾਂ ਲਈ ਨਵੇਂ ਅਤੇ ਬਿਹਤਰ ਗਰਾਊਂਡ ਤਿਆਰ ਹੋਣਾ ਬੱਚਿਆਂ ਲਈ ਬਹੁਤ ਚੰਗੀ ਖਬਰ ਹੈ।
They keep on adding on to it and growing with it. You have the pools inside, and you have basketball courts and badminton courts. You have a outdoor ice rink here. You've got soccer fields. You have basketball courts, cricket pitches. So, I mean, you can always improve at all times, but I think just the fact that they're doing more work over here is a good thing for the community itself.
ਅਕਸਰ ਦੇਖਿਆ ਜਾਂਦਾ ਹੈ ਕਿ ਬੱਚਿਆਂ ਲਈ ਇਹਨਾਂ ਕਮਿਊਨਿਟੀ ਸੈਂਟਰਸ ਵਿੱਚ ਸਵਿਮਿੰਗ ਕਲਾਸਿਸ ਦੇ ਸਲੋਟ ਬੁੱਕ ਕਰਨਾ ਔਖਾ ਹੁੰਦਾ ਹੈ, ਜਿਸ ਨੂੰ ਸੌਖਾ ਬਣਾਉਣ ਲਈ ਇੱਕ ਐਪ ਵੀ ਇਸ ਸਤੰਬਰ ਮਹੀਨੇ ਉਪਲਬਧ ਹੋ ਜਾਵੇਗੀ।
ਉਹਨੂੰ ਹੁਣ ਟੈਸਟ ਕਰ ਰਹੇ ਹੈਗੇ ਆ, ਜਿਹਦੇ ਵਿੱਚ ਤੁਸੀਂ ਆਨਲਾਈਨ ਜਾ ਕੇ ਆਪਣੇ ਜਿਹੜੇ ਪ੍ਰੋਗਰਾਮਸ ਹੈਗੇ ਆ ਰੈਕਰੀਏਸ਼ਨ ਦੇ, ਸਾਰਿਆਂ ਨੂੰ ਤੁਸੀਂ ਟਾਈਮ ਸਿਰ ਜਦੋਂ ਵੀ ਸਲੋਟ ਓਪਨ ਹੁੰਦੇ ਆ, ਤੁਸੀਂ ਉੱਥੇ ਜਾ ਕੇ ਆਪਣੇ ਆਪ ਨੂੰ ਰਿਜ਼ਰਵ ਕਰ ਸਕਦੇ ਹੋ, ਬੁੱਕ ਕਰ ਸਕਦੇ ਹੋ, ਚਾਹੇ ਸੀਨੀਅਰਸ ਮੈਂਬਰਸ਼ਿਪਸ ਆ ਜਾਂ ਯੂਥ ਦੇ ਲਈ ਹੈਗੇ ਆ। ਹਰ ਇੱਕ ਸਪੋਰਟ ਦੇ ਵਿੱਚ ਅਕ੍ਰੋਸ ਦ ਸਿਟੀ ਜਿੱਥੇ ਵੀ ਤੁਸੀਂ ਉਹ ਐਪ ਜਦੋਂ ਇਸਤੇਮਾਲ ਕਰੋਗੇ, ਤੁਹਾਨੂੰ ਦੱਸੂਗਾ ਹਰ ਇੱਕ ਜਗ੍ਹਾ ਦੇ ਵਿੱਚ ਉਹ ਕਿੱਥੇ ਫੈਸਿਲਿਟੀਜ਼ ਅਵੇਲੇਬਲ ਹੈਗੀ ਆ।
ਗੋਰ ਮਿਡੋਜ਼ Community park ਅਗਲੇ ਸਾਲ ਫਾਲ ਤੱਕ ਪੂਰੀ ਤਰ੍ਹਾਂ ਤਿਆਰ ਕੀਤੀ ਜਾਵੇਗੀ ਤੇ ਕਮਿਊਨਿਟੀ ਨੂੰ ਇਕੱਠਾ ਕਰਨ ਲਈ ਇਸ ਸ਼ੁੱਕਰਵਾਰ ਯਾਨੀ ਕਿ 29 ਅਗਸਤ ਨੂੰ ਗਰਾਊਂਡ ਬ੍ਰੇਕਿੰਗ ਇਵੈਂਟ ਰੱਖਿਆ ਗਿਆ ਹੈ, ਜਿਸ ਤੋਂ ਬਾਅਦ ਕੰਸਟਰਕਸ਼ਨ ਪੂਰੇ ਤਰੀਕੇ ਨਾਲ ਸ਼ੁਰੂ ਹੋ ਜਾਵੇਗੀ। ਇਸ ਦੇ ਨਾਲ ਨਾਲ ਬਰੈਂਪਟਨ ਵੈਸਟ ਵਿੱਚ ਵੀ ਨਵਾਂ ਕਮਿਊਨਿਟੀ ਸੈਂਟਰ ਬਣ ਰਿਹਾ ਹੈ। ਸੁਖਪ੍ਰੀਤ ਕੌਰ, OMNI News, Brampton.